ਚੱਲ ਬਾਹਰ ਨਿਕਲ।
ਮੰਮੀ, ਇਹ ਕਿੱਦਾਂ ਦੇ ਕੰਮ ਹੋਏ?
ਤੈਨੂੰ ਮੈਂ ਨਾਲ ਹੀ ਕੱਢਣਾ ਵਾ।
ਕੱਢਣਾ ਮੈਨੂੰ ਨਾਲ?
ਅੱਛਾ।
ਆਪਣੀ ਕੁੜੀ ਨੂੰ ਕੱਢ ਜਿਹੜਾ ਕੰਮ ਆਪਣੀ ਧੀ ਜਵਾਈ ਨੂੰ ਕੱਢ।
ਕੁੜੀ ਨੂੰ ਕੱਢਣਾ, ਮੈਂ ਕੁੜੀ ਚੱਲ ਨਿਕਲ ਬਾਹਰ ਹੋ।
ਮੈਂ ਤੇ ਕਿਤੇ ਨਹੀਂ ਜਾਂਦੀ।
ਕਿਉਂ ਨਹੀਂ ਜਾਂਦੀ ਤੂੰ?
ਕਿਤੇ ਵੀ ਜਾਣਾ।
ਕਿੱਡੇ ਧੱਕੇ ਮਾਰਦੀ ਆ, ਪਤਾ ਨਾ ਕੱਲੀ ਆ।
ਕੱਲੀ ਆ।
ਤੇ ਕੱਲੀ ਤੁਸੀਂ ਆਏ ਹੋ, ਮੈਂ ਨਹੀਂ ਗਈ ਤੁਹਾਡੇ ਵੱਲ।
ਆਹੋ।
ਠੀਕ ਆ, ਤੁਸੀਂ ਹਰੇਕ ਗੱਲ ਵਧਾਉਂਦੇ ਹੋ। ਤੁਹਾਨੂੰ ਮੈਂ
ਤੈਂ ਕੁੜੀ ਮੇਰੀ ਨੂੰ ਤੂੰ ਗੱਲਾਂ ਕਰਨੀ ਆ।
ਆਹੋ।
ਤੈਨੂੰ ਮੈਂ ਕੱਢ ਕੇ ਵੇਖਾਂ ਸਹੀ।
ਕੁੜੀ ਦਾ ਕਿੱਡਾ ਹੁਣ ਦੁੱਖ ਆਇਆ ਕਿ ਕੁੜੀ ਨੂੰ ਗੱਲਾਂ ਕਰਨੀ ਆ, ਤੇ ਜਿਹੜੀਆਂ ਸਾਨੂੰ ਗੱਲਾਂ ਹੁੰਦੀਆਂ।
ਤੈਨੂੰ ਮੈਂ ਨਾਲ ਹੀ ਕੱਢਣਾ ਵਾ।
ਕੁੜੀ ਨੂੰ ਵਸਾਉਂਦੀ ਵਸਾਉਂਦੀ ਮੁੰਡਿਆਂ ਦੇ ਘਰ ਜਾਣ ਡਈ ਆ। ਵੇਖ ਲਓ ਮਾਂ ਕਿੱਦਾਂ ਦੀ ਐ।
ਬਿਠਾ ਲੈ ਇਹਨੂੰ ਅੰਦਰ ਵਾੜ ਕੇ।
ਬਿਠਾਉਂਗੀ, ਬਿਠਾਉਣਾ ਹੀ ਆ। ਕੀ ਕਰ ਲੋਗੇ ਤੁਸੀਂ?
ਅੱਛਾ, ਕੀ ਕਰ ਲੋਗੇ ਤੁਸੀਂ? ਮੈਂ ਸਭ ਕੁਝ ਕਰ ਸਕਨੀ ਆ। ਆ ਲੈਣ ਦੇ ਮੁੰਡਿਆਂ ਨੂੰ।
ਆ ਲੈਣ ਦੇ, ਵੇਖ ਲੈਂਦੇ ਕੀ ਕਰਦੇ ਮੁੰਡੇ ਵੀ।
ਅੱਛਾ, ਵੇਖੀਂ ਤੁਹਾਨੂੰ ਦੋਵਾਂ ਨੂੰ ਨਾ ਕੱਢੂਗਾ ਤੇ।
ਜਿਹੜੀ ਕੱਢਣ ਵਾਲੀ ਉਹ ਕੱਢ ਦੇਣੀ ਤੇ ਸਾਨੂੰ ਕੱਢੀ ਜਾਣ ਡੇ, ਸਾਡੇ ਤੇ ਤੁਹਾਡਾ ਜ਼ੋਰ ਚੱਲਦਾ।
ਕੱਢਣਾ ਵਾ?
ਆਹੋ।
ਉਹ ਧੀ ਨਹੀਂ ਘਰ ਦੀ? ਤੁਸੀਂ ਬਹੁਤੀਆਂ ਨਹੀਂ ਆ। ਸਿੰਮੀ, ਕੀ ਕਰਨ ਲੱਗੀ ਆ?
ਕੁਛ ਨਹੀਂ ਮੰਮੀ, ਲੰਮੇ ਪੈਣ ਲੱਗੀ ਸੀ। ਕੱਪੜੇ ਧੋ ਕੇ ਥੱਕ ਗਈ, ਮੈਂ ਘੜੀ ਲੰਮੇ ਪੈ।
ਤੇ ਰੋਟੀ ਪਾਣੀ ਨਹੀਂ ਕਰਨਾ?
ਮੰਮੀ, ਤੁਸੀਂ ਬਣਾ ਲਓ, ਹਜੇ ਮੈਂ ਦੁਪਹਿਰੇ ਬਣਾ ਕੇ ਹਟੀ ਆ, ਉਦੋਂ ਦੀ ਮੈਂ ਕੱਪੜੇ ਧੋਣ ਡਈ ਆ। 2 ਮਿੰਟ ਮੈਨੂੰ ਲੰਮੇ ਪੈ ਲੈਣ ਦਿਓ ਤੇ ਮੈਂ ਬਣਾ ਲਾਂਗੀ।
ਅੱਛਾ, ਰੋਟੀ ਤੋਂ ਭੁੱਖੇ ਬੈਠੇ ਸਾਰੇ ਹੀ ਤੇ ਤੂੰ ਕਹਿੰਦੀ ਮੈਨੂੰ ਲੰਮੇ ਪੈਣ ਦੋ। ਚੱਲ ਨਿਕਲ ਬਾਹਰ, ਨਹੀਂ ਕੋਈ ਕਰਨਾ। ਮੇਰੀ ਕੁੜੀ ਤੇ ਗੱਲਾਂ ਕਰਨੀ, ਤੈਨੂੰ ਕੱਢ ਕੇ ਆਉਣੀ ਆ ਬਾਹਰ।
ਮੰਮੀ, ਪਹਿਲਾਂ ਤਾਂ ਤੁਸੀਂ ਮੇਰੀ ਬਾਂਹ ਛੱਡੋ।
ਕਿਉਂ ਬਾਂਹ ਛੱਡੋ?
ਕੀ ਗੱਲ ਕੀ ਹੋਈ ਆ ਜਿਹੜਾ ਤੁਸੀਂ ਇੰਨਾ ਤਮਾਸ਼ਾ ਲਾਉਣ ਡਏ ਹੋ?
ਤੂੰ ਅੱਗੇ ਮੇਰੇ ਨਾਲ ਬੜੀ ਬੋਲੀ ਆ, ਹਾਰ ਕੇ ਹੁਣ ਮੈਨੂੰ ਗੁੱਸਾ ਚੜ੍ਹਿਆ ਤੇਰੇ ਤੇ। ਤੂੰ ਬੜੀਆਂ ਗੱਲਾਂ ਕਾਰੀਆਂ ਕਰਨੀ ਆ।
ਮੈਂ ਕੋਈ ਗੱਲ ਨਹੀਂ ਕੀਤੀ, ਤੁਸੀਂ ਤੇ ਮੈਨੂੰ ਲੱਗਦਾ ਓਦਾਂ ਬਦਲੇ ਲੈਣ ਡਏ ਹੋ।
ਬਦਲੇ ਲੈਣ ਡਏ।
ਖਬਰਦਾਰ ਜੇ ਤੁਸੀਂ ਮੈਨੂੰ ਮੁੜ ਕੇ ਏਦਾਂ ਹੱਥ ਲਾਇਆ ਤੇ।
ਕਿੱਦਾਂ ਰੌਲਾ ਪਾਇਆ ਤੁਸੀਂ?
ਹੋਣਾ ਕੀ ਆ, ਇਹਨੇ ਉੱਤੇ ਵੀ ਅੱਗੇ ਕੁੜੀ ਨੂੰ ਵਾਹਵਾ ਹੀ ਗੱਲਾਂ ਕੀਤੀਆਂ ਨੇ, ਹੁਣ ਮੇਰੇ ਦੁਆਲੇ ਹੋਈ ਸੀ ਵੀ ਮੈਂ ਨਹੀਂ ਰੋਟੀ ਪਾਣੀ ਬਣਾਉਣਾ।
ਦੀਦੀ, ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਮੈਂ ਰੋਟੀ ਬਣਾ ਲੈਣੀ 6 ਵਜੇ ਤੇ ਹੁਣੇ ਕਹਿੰਦੇ ਬਣਾ ਕੇ ਦੇ।
ਤੇ ਮੰਮੀ, ਹਜੇ ਹੁਣੇ ਰੋਟੀਆਂ ਖਾ ਲੈਣੀਆਂ, ਖਾਣੀਆਂ ਕਿਤੇ ਜਾ ਕੇ ਰਾਤ ਨੂੰ 7-8 ਵਜੇ ਆ ਤੇ ਬਣ ਜਾਂਦੀ ਹੈ ਰੋਟੀ, ਤੁਹਾਨੂੰ ਖਵਾ ਕੇ ਸਵਾਲਾਂਗੇ।
ਕੁੜੀ ਨੂੰ ਕਹਿੰਦੀ ਆ ਵੀ ਤੂੰ ਆਣ ਕੇ ਤੇ ਲੜਾਈਆਂ ਪਾਈਆਂ ਨੇ। ਇਹਨੂੰ ਵੀ ਪਤਾ ਲੱਗੇ, ਇਹਨੂੰ ਕੱਢਾਂਗੀ ਇਹਦੇ ਪੇਕੇ ਵੀ ਕਿੱਦਾਂ ਲੜਾਈਆਂ ਪੈਂਦੀਆਂ ਨੇ, ਕਿੱਦਾਂ ਨਹੀਂ।
ਮੰਮੀ, ਆਪਣੀ ਕੁੜੀ ਕੱਢ ਜਿਹੜੀ ਕੱਢਣ ਵਾਲੀ ਆ, ਸਾਨੂੰ ਨਾ ਕੱਢ।
ਕਿਉਂ ਕੱਢਾਂ?
ਆਹੋ, ਉਹਨੂੰ ਵੀ ਗੁੱਸਾ ਤੂੰ ਹੁਣ ਸਾਡੇ ਤੇ ਕੱਢੀ ਜਾਣ ਡਈ ਆ।
ਇਹਨੂੰ ਹੀ ਕੱਢਣਾ ਮੈਂ। ਤੇ ਕਿਹਤੇ ਕੱਢਾਂ?
ਆਹੋ।
ਇਹੋ ਹੀ ਬੋਲਦੀ ਆ ਗਾੜੀ ਗਾੜੀ।
ਦੀਦੀ, ਗੱਲ ਕੋਈ ਨਹੀਂ ਆ, ਇਹਨਾਂ ਦਾ ਇਰਾਦਾ ਵਾ ਕਿ ਇਹਨੂੰ ਘਰੋਂ ਬਾਹਰ ਕੱਢ ਦਾਂਗੇ ਨਾ ਤੇ ਛੇਤੀ ਕੋਠੀ ਪੈ ਜਾਏਗੀ, ਤੇ ਮੈਂ ਕਿਤੇ ਨਹੀਂ ਜਾਣ ਵਾਲੀ, ਜੋ ਮਰਜ਼ੀ ਤੁਸੀਂ ਕਰੋ ਮੇਰੇ ਨਾਲ।
ਕਿਉਂ ਨਹੀਂ ਜਾ ਸਕਦੀ?
ਉਹ ਕਹਿੰਦੇ ਹੁਣ ਏਦਾਂ ਨਹੀਂ ਬਣਦੀ, ਚੱਲ ਘਰੋਂ ਹੀ ਕੱਢਨੇ ਆ ਧੱਕੇ ਮਾਰ ਕੇ ਤੇ ਪੈ ਜਾਏਗੀ।
ਕੱਢਣਾ ਹੀ ਪੈਣਾ ਵਾ ਇਹਨੂੰ, ਜਿੱਦਾਂ ਦੀਆਂ ਗੱਲਾਂ ਕਰਦੀ।
ਆਪਣੀ ਕੁੜੀ ਨੂੰ ਕੱਢੋ ਜਿਹੜੀ ਕੱਢਣ ਵਾਲੀ।
ਅੱਛਾ, ਚੱਲ ਬਾਹਰ ਨਿਕਲ।
ਮੰਮੀ, ਇਹ ਕਿੱਦਾਂ ਦੇ ਕੰਮ ਹੋਏ?
ਤੈਨੂੰ ਮੈਂ ਨਾਲ ਹੀ ਕੱਢਣਾ ਵਾ।
ਕੱਢਣਾ ਮੈਨੂੰ ਨਾਲ?
ਅੱਛਾ।
ਆਪਣੀ ਕੁੜੀ ਨੂੰ ਕੱਢ ਜਿਹੜਾ ਆਪਣੀ ਧੀ ਜਵਾਈ ਨੂੰ ਕੱਢ।
ਕੁੜੀ ਨੂੰ ਕੱਢਣਾ, ਮੈਂ ਕੁੜੀ ਨੂੰ ਚੱਲ ਨਿਕਲ ਬਾਹਰ ਹੋ।
ਮੈਂ ਤੇ ਕਿਤੇ ਨਹੀਂ ਜਾਂਦੀ।
ਕਿਉਂ ਨਹੀਂ ਜਾਂਦੀ ਤੂੰ?
ਕਿਤੇ ਵੀ ਜਾਣਾ।
ਕਿੱਡੇ ਧੱਕੇ ਮਾਰਦੀ ਆ, ਪਤਾ ਨਾ ਕੱਲੀ ਆ।
ਕੱਲੀ ਆ।
ਤੇ ਕੱਲੀ ਤੁਸੀਂ ਆਏ ਹੋ, ਮੈਂ ਨਹੀਂ ਗਈ ਤੁਹਾਡੇ ਵੱਲ।
ਆਹੋ।
ਠੀਕ ਆ, ਤੁਸੀਂ ਹਰੇਕ ਗੱਲ ਵਧਾਉਂਦੇ ਹੋ। ਤੁਹਾਨੂੰ ਮੈਂ
ਤੈਂ ਕੁੜੀ ਮੇਰੀ ਨੂੰ ਤੂੰ ਗੱਲਾਂ ਕਰਨੀ ਆ।
ਆਹੋ।
ਤੈਨੂੰ ਮੈਂ ਕੱਢ ਕੇ ਵੇਖਾਂ ਸਹੀ।
ਕੁੜੀ ਦਾ ਕਿੱਡਾ ਹੁਣ ਦੁੱਖ ਆਇਆ ਕਿ ਕੁੜੀ ਨੂੰ ਗੱਲਾਂ ਕਰਨੀ ਆ, ਤੇ ਜਿਹੜੀਆਂ ਸਾਨੂੰ ਗੱਲਾਂ ਹੁੰਦੀਆਂ।
ਤੈਨੂੰ ਮੈਂ ਨਾਲ ਹੀ ਕੱਢਣਾ ਵਾ।
ਕੁੜੀ ਨੂੰ ਵਸਾਉਂਦੀ ਵਸਾਉਂਦੀ ਮੁੰਡਿਆਂ ਦੇ ਘਰ ਜਾਣ ਡਈ ਆ। ਵੇਖ ਲਓ ਮਾਂ ਕਿੱਦਾਂ ਦੀ ਐ।
ਕੁੜੀਆਂ ਦਾ ਘਰ, ਮੇਰੀ ਗੱਲ ਸੁਣ, ਕੁੜੀ ਤੂੰ ਟਿਕਣ ਦੇਣ ਡਈ ਜੇ?
ਓਏ, ਉਹ ਤੇ ਗੱਲ ਕੁੜੀ ਨੂੰ ਕੀਤੀ ਏ ਦੋਵਾਂ ਜਾਣੀਆਂ ਰਲ ਕੇ।
ਤੇ ਨਾ ਕੁੜੀ ਨੇ
ਮੰਮੀ, ਆਪਾਂ ਕੋਈ ਗੱਲ ਨਹੀਂ ਕੀਤੀ। ਕੁੜੀ ਕਿਹੜੀ ਘੱਟ ਵਾ? ਕੁੜੀ ਵੀ ਚਾਰ ਗੁਣਾ ਵੱਧ ਹੀ ਆ ਤੁਹਾਡੇ ਨਾਲੋਂ।
ਤੇ ਤੂੰ ਬੋਲਨੀ, ਕੁੜੀ ਨਹੀਂ ਬੋਲ ਸਕਦੀ? ਕੁੜੀ ਨੇ ਕਿਹੜੀਆਂ ਘੁੰਗਣੀਆਂ ਪਾਈਆਂ ਫਿਰ ਮੂੰਹ 'ਚ?
ਜੇ ਮੰਮੀ ਭਾਬੀਆਂ ਨਾਲ ਰਹਿੰਦੀ ਨਾ ਰਲ ਕੇ ਤਾਂ ਆਪਾਂ ਰਹਿਣਾ ਸੀ। ਉਹਨੂੰ ਰਲਣਾ ਆਉਂਦਾ ਹੀ ਨਹੀਂ ਕਿਤੇ ਵੀ, ਨਾ ਤੇ ਇੱਥੇ ਤੇ ਨਾ ਸੋਹਰੇ।
ਨਹੀਂ ਰਲਣਾ ਹੁੰਦਾ ਤੇ ਆਪਣੀ ਸੱਸ ਨਾਲ ਨਾ ਰਲਦੀ, ਉਹਨੇ ਸਾਡੇ ਨਾਲ ਰਲਣਾ ਸੀ ਆਣ ਕੇ।
ਤਾਂ ਤੁਸੀਂ ਰਲਣ ਵਾਲੀਆਂ ਹੈ ਹੀ ਨਹੀਂ, ਜਿੱਦਾਂ ਦੀ ਤੁਸੀਂ ਜਿਨਸਾਂ ਦੇ, ਜਿੱਦਾਂ ਦੀ ਕੁੜੀ ਆਈ ਉਦਾਂ ਦੀ ਕੁੜੀ ਨੂੰ ਧੂੰਗੀ ਦਿੱਤੀ ਤੁਸੀਂ, ਫਿਰ ਨਿਕਲ ਜਾਵੇ ਇੱਥੋਂ।
ਮੰਮੀ, ਅਸੀਂ ਤੇ ਉਹਦੇ ਮੂੰਹ ਵੱਲ ਵੇਂਦੀਆਂ, ਚੱਲ ਇੱਕ ਦਿਨ ਰਹੂ, ਦੋ ਦਿਨ ਰਹੂ, ਸਾਨੂੰ ਕੀ ਪਤਾ ਉੱਥੇ ਇੱਥੇ ਇਹਨੇ ਪਿੰਡ ਪਾ ਕੇ ਬਹਿ ਜਾਣਾ।
ਤੇ ਪਿੰਡ ਹੀ ਪਾਉਣਾ ਹੈ, ਰਹਿਣਾ ਨਹੀਂ ਇੱਥੇ?
ਮੰਮੀ, ਇੱਕ ਦਿਨ ਰਵੇ, ਦੋ ਦਿਨ ਰਵੇ, ਉਹ ਤੇ ਐਉਂ ਬੈਠੀ ਜਿੱਦਾਂ ਇੱਥੇ ਸਾਰੀ ਉਮਰ ਇੱਥੇ ਬੈਠੀ ਰਹਿਣਾ ਉਹਨੇ।
ਨਹੀਂ, ਇੱਥੇ ਪ੍ਰਾਹੁਣਾ ਹੁੰਦਾ ਨਾ ਤੁਹਾਡੇ ਵੱਲ ਵੇਂਹਦਾ, ਤਮਾਸ਼ਾ ਲਾਇਆ ਤੁਸੀਂ, ਉਹਨੇ ਹੁਣੇ ਚੱਲ ਜਾਣਾ ਸੀ, ਚੁੱਕ ਕੇ ਬੈਗ।
ਜਾਂਦਾ ਤੇ ਜਾਂਦਾ ਰਵੇ। ਅਸੀਂ ਤੇ ਉਦਣ ਵੀ ਕਹਿੰਦੀਆਂ ਕਿ ਚੱਲ ਜੇ, ਉਹ ਤੇ ਕਹਿੰਦਾ ਹੋਣਾ ਕਿ ਕੋਈ ਵੇਖਣ ਤੇ ਨਹੀਂ ਡਿਆ, ਮੈਨੂੰ ਰੋਕ ਲਿਆ ਕੋਈ ਬਾਹੋਂ ਫੜ ਕੇ ਕੋਈ।
ਬਸ ਆਹੋ ਹੀ ਕੰਮ ਨੇ ਤੁਹਾਡੇ ਕੋਲ, ਹੋਰ ਕੋਈ ਨਹੀਂ ਆ। ਜੇ ਇਹ ਬੋਲਦੀ ਤੇ ਇਹ ਵੀ ਏਦਾਂ ਹੀ, ਜੇ ਤੂੰ ਬੋਲਨੀ ਤੇ ਤੂੰ ਵੀ ਇਹ ਵੀ।
ਤੇ ਮੰਮੀ, ਅਸੀਂ ਹੁਣ ਏਦਾਂ ਹੀ ਬੋਲਣਾ, ਤੁਹਾਡੇ ਵੱਲ ਵੇਖ ਕੇ ਅਸੀਂ ਵੀ ਸਿੱਖ ਗਈਆਂ ਬੋਲਣਾ ਫਿਰ।
ਅੱਛਾ।
ਆਹੋ।
ਆਪਾਂ ਨਹੀਂ ਪਹਿਲਾਂ ਬੋਲਦੀਆਂ, ਤੁਸੀਂ ਗਜਾਇਆ ਬੋਲਣ, ਠੀਕ ਆ ਨਾ?
ਤੂੰ ਸਿੰਮੀ ਚੁੱਪ ਹੀ ਕਰ, ਤੇਰੇ ਪੁਆੜੇ ਨੇ ਸਾਰੇ ਹੀ।
ਮੇਰਾ ਕੋਈ ਪਵਾੜਾ ਨਹੀਂ ਆ।
ਉਹਨੂੰ ਚੁੱਪ ਹੀ ਕਰਾਉਣਾ ਤੁਸੀਂ।
ਕਿੱਡੀਆਂ ਗੱਲਾਂ ਮਾਰਦੀ ਹੁੰਦੀ, ਹਰ ਟਾਈਮ ਇਹਦੇ ਪੁਆੜੇ ਪੈਂਦੇ ਨੇ।
ਦੀਦੀ, ਆਉਂਦੀਆਂ ਹਰ ਟਾਈਮ ਮੇਰੇ ਵੱਲ ਇਹ ਆ ਤੇ ਨਾਂ ਮੇਰਾ ਲਾ ਦਿੰਦੀਆਂ ਵਾ।
ਤੇ ਕੁੜੀ ਦੇ ਦੁਆਲੇ ਕੌਣ ਹੋਣ ਡਿਆ ਸੀ? ਤੂੰ ਹੀ ਹੋਣ ਡਈ ਸੀ ਵੀ ਇਹ ਜਾਂਦੀ ਨਹੀਂ ਆ।
ਤੇ ਜਾਵੇ, ਮੈਂ ਤੇ ਕਹਿੰਦੀ ਹੁਣ ਚੱਲ ਜੇ। ਅੱਗੇ ਮੈਂ ਸਗੋਂ ਕਹਿੰਦੀ।
ਕਿਉਂ ਜਾਵੇ? ਇੱਥੇ ਹੀ ਰਹਿਣਾ, ਇੱਥੇ ਹੀ ਰਹਿਣਾ, ਤੁਸੀਂ ਜੋ ਮਰਜ਼ੀ ਕਰੋ।
ਹੁਣੇ ਜਾਵੇ।
ਅੱਗੇ ਨਹੀਂ ਮੈਂ ਕੁਛ ਕਰਦੀ, ਹੁਣ ਮੈਂ ਕੱਢ ਕੇ ਛੱਡੂੰਗੀ ਉਹਨੂੰ।
ਵੇਖ ਲਈ ਲਾ ਕੱਢ ਕੇ।
ਵੇਖਿਓ ਸਹੀ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਤੈਨੂੰ ਕੱਢਣਾ ਵਾ, ਫਿਕਰ ਨਾ ਕਰ।
ਮੈਂ ਨਹੀਂ ਜਾਂਦੀ ਕਿਤੇ ਵੀ, ਠੀਕ ਆ ਨਾ?
ਬਿਠਾ ਲੈ ਇਹਨੂੰ ਅੰਦਰ ਵਾੜ ਕੇ।
ਬਿਠਾਉਂਗੀ, ਬਿਠਾਉਣਾ ਹੀ ਆ, ਕੀ ਕਰ ਲੋਗੇ ਤੁਸੀਂ?
ਅੱਛਾ, ਕੀ ਕਰ ਲੋਗੇ ਤੁਸੀਂ? ਮੈਂ ਸਭ ਕੁਝ ਕਰ ਸਕਨੀ ਆ। ਆ ਲੈਣ ਦੇ ਮੁੰਡਿਆਂ ਨੂੰ।
ਆ ਲੈਣ ਦੇ, ਵੇਖ ਲੈਂਦੇ ਕੀ ਕਰਦੇ ਮੁੰਡੇ ਵੀ।
ਅੱਛਾ, ਵੇਖੀਂ ਤੁਹਾਨੂੰ ਦੋਵਾਂ ਨੂੰ ਨਾ ਕੱਢੂਗਾ ਤੇ।
ਜਿਹੜੀ ਕੱਢਣ ਵਾਲੀ ਉਹ ਕੱਢ ਦੇਣੀ ਤੇ ਸਾਨੂੰ ਕੱਢੀ ਜਾਣ ਡੇ, ਸਾਡੇ ਤੇ ਤੁਹਾਡਾ ਜ਼ੋਰ ਚੱਲਦਾ।
ਕੱਢਣਾ ਵਾ?
ਆਹੋ।
ਉਹ ਧੀ ਨਹੀਂ ਘਰ ਦੀ? ਤੁਸੀਂ ਬਹੁਤੀਆਂ ਨਹੀਂ ਆ।
ਬਹੁਤੀਆਂ ਨਹੀਂ ਆ ਤੁਸੀਂ।
ਕਿੱਡੇ ਗੱਲਾਂ ਕਰਦੀ ਐ ਇਹ।
ਆਹੋ, ਗੱਲਾਂ ਕਰਦੀਆਂ।
ਚੱਲ ਤੂੰ ਵੀ ਲਾਗੇ ਜਾ ਕੇ ਤੇ ਬਹਿ ਜਾ।
ਤੇ ਬਹਿ ਜਾਂਗੀ, ਤੁਹਾਨੂੰ ਕੀ ਲੱਗੇ?
ਜਾ ਕੇ ਤੇ ਚੁਗਲੀਆਂ ਕਰ ਲੋ ਦੋਵਾਂ ਜੀਆਂ।
ਚੁਗਲੀਆਂ ਕਰ ਲੋ, ਤੁਸੀਂ ਨਹੀਂ ਕਰਦੀਆਂ। ਸਾਡੀਆਂ ਚੁਗਲੀਆਂ ਤੁਹਾਨੂੰ ਲੱਭਦੀਆਂ, ਆਪਣੀਆਂ ਨਹੀਂ ਲੱਭਦੀਆਂ
ਸਤਾ ਮਾਰਿਆ ਤੁਸੀਂ ਦੋਵਾਂ ਨੇ ਮੈਨੂੰ। ਕਰਨੀ ਮੈਂ ਹਰਜਿੰਦਰ ਨੂੰ ਫੋਨ, ਤੈਨੂੰ ਵੀ ਦੱਸਨੀ ਆ ਮਜ਼ਾ ਚੰਗੀ ਤਰ੍ਹਾਂ ਹੀ।
ਕਰ ਲੋ, ਕਰ ਲੋ, ਜਿਹਨੂੰ ਫੋਨ ਕਰਨਾ, ਭਾਵੇਂ ਹੋਰ ਗਾਂਹ ਤੇ ਗਾਂਹ ਕਰ ਲੋ। ਸਾਨੂੰ ਨਹੀਂ ਕਿਸੇ ਦਾ ਡਰ।
ਜਾ ਦਫਾ ਹੋ, ਮੇਰੇ ਮੱਥੇ ਨਾ।
ਆਹੋ, ਮੱਥੇ ਨਾ ਲੱਗ ਤੇਰੇ।
ਮੰਮੀ, ਤੁਸੀਂ ਬੜੇ ਚੁੱਪ ਕਰਕੇ ਬੈਠੇ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਸੀ, ਮਗਰੋਂ ਤਮਾਸ਼ਾ ਲਾਇਆ ਦਾ ਸੀ ਕੁੜੀਆਂ ਨੇ, ਦੋਵਾਂ ਭਰਜਾਈਆਂ ਤੇਰੀਆਂ ਨੇ।
ਤਮਾਸ਼ਾ ਲਾਇਆ ਸੀ?
ਤੇ ਹੋਰ।
ਹੋਇਆ ਕੀ ਹੁਣ?
ਨਿੱਕੀ ਜਿਹੜੀ ਆ ਸਿੰਮੀ, ਉਹ ਮੇਰੇ ਨਾਲ ਡਈ ਸੀ ਬੋਲਣ, ਮੈਂ ਉਹਨੂੰ ਕੱਢਿਆ ਬਾਹਰ, ਮੈਂ ਕਿਹਾ ਚੱਲ ਹਾਂ ਤੈਨੂੰ ਕੱਢ ਕੇ ਆਵਾਂ ਤੇ ਚੱਲ ਆਪਣੇ ਪੇਕੇ।
ਅੱਛਾ।
ਆਹੋ, ਤੇ ਵੱਡੀ ਵੀ ਪੈ ਗਈ ਮੈਨੂੰ, ਕਾਹਦੇ ਲਈ ਆਂਦੀ ਕੱਢਣ ਡਈ ਆ? ਆਹੋ, ਗਾੜੀਆਂ ਕਿਤੇ ਕਹਿਰਾਂ ਦੀਆਂ ਮੈਨੂੰ ਗੱਲਾਂ ਸੁਣਾਈਆਂ ਉਹਨਾਂ ਨੇ, ਕੱਢਣਾ ਮੈਂ ਤਾਂ ਆਂਦੀ ਉਹਨੂੰ ਕੱਢ ਹਾਂ ਸੰਦੀਪ ਨੂੰ, ਸਾਨੂੰ ਕਿਉਂ ਕੱਢਣ ਡਈ ਆ?
ਮੰਮੀ, ਜੇ ਉਹ ਡੱਕਦੀ ਸੀ ਨਾ ਤੇ ਉਹਨੂੰ ਵੀ ਮਾਰਨੇ ਸੀ ਧੱਕੇ।
ਆਖਿਆ ਸੀ ਮੈਂ ਤੇ, ਮੈਂ ਕਿਹਾ ਚੱਲ ਤੂੰ ਵੀ ਇਹਦੇ ਮਗਰੇ ਫਿਰ।
ਉਹਨਾਂ ਤੇ ਮੈਨੂੰ ਬਾਹੋਂ ਫੜ ਕੇ ਤੇ ਛਡਾਤੀ।
ਮੰਮੀ, ਇਹ ਤੇ ਕੋਈ ਦਿਨ ਸੁੱਕਾ ਨਹੀਂ ਜਾਣ ਦਿੰਦੀਆਂ।
ਆਹੋ।
ਰੋਜ਼ ਤਮਾਸ਼ਾ, ਰੋਜ਼ ਤਮਾਸ਼ਾ। ਸ਼ਹਿਰ ਕੀ ਚਲ ਗਈਆਂ, ਕਹਿੰਦੀਆਂ ਹੋਣੀਆਂ ਵਾ, ਚੱਲ ਮੰਮੀ ਘਰ ਕੱਲੀ ਆ।
ਆਹੋ, ਤਾਂ ਹੀ ਕਿ ਤੇ ਚੰਗੇ ਦੋ ਹੱਥ ਕੀਤੇ ਮੇਰੇ ਨਾਲ ਕਿ ਕਿਤੇ ਇੰਨਾ ਬੋਲੀਆਂ, ਮੈਂ ਹੁੰਦੀ ਹਾਂ ਸੰਦੀਪ, ਫੇਰ ਵੇਖਣਾ ਕੁਸਕਣਾ ਨਹੀਂ ਸੀ ਇਹਨਾਂ ਨੇ। ਕਿਤੇ ਇੰਨੀਆਂ ਬੋਲੀਆਂ, ਕਿਤੇ ਇੰਨੀਆਂ ਗੱਲਾਂ ਕੀਤੀਆਂ ਵੰਨ ਸਵੰਨੀਆਂ ਮੈਨੂੰ। ਉਹਨੂੰ ਕੱਢ ਹਾਂ, ਸਾਨੂੰ ਕੱਢਣੀ ਆ।
ਮੰਮੀ, ਹੈ ਕਿੱਥੇ ਹੁਣ ਦੋਵੇਂ ਜਣੀਆਂ? ਮੈਨੂੰ ਤੇ ਦਿਖੀਆਂ ਨਹੀਂ ਅੰਦਰ ਕਿਤੇ ਵੀ।
ਅੰਦਰ ਹੀ ਕਿਤੇ ਵੜੀਆਂ ਨੇ, ਮੈਨੂੰ ਕੀ ਪਤਾ, ਮੈਨੂੰ ਕਿਹੜੀਆਂ ਦੱਸਣ ਡਈਆਂ, ਮੈਂ ਤਾਂ ਉਦੋਂ ਦੀ ਇੱਥੇ ਬੈਠੀ ਚੁੱਪ ਕਰਕੇ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ। ਮੈਨੂੰ ਤੇ ਲੱਗਦਾ ਵਾ ਇਹਨਾਂ ਨੇ ਇੱਕ ਅੱਧਾ ਜੀ ਮਾਰ ਕੇ ਛੱਡਣਾ ਵਾ। ਰੋਜ਼ ਕਪੱਤ, ਰੋਜ਼ ਕਪੱਤ। ਸ਼ੁਕਰ ਕਰੋ ਕਿ ਮੇਰਾ ਘਰ ਵਾਲਾ ਇੱਥੇ ਨਹੀਂ ਹੈਗਾ। ਇਹਨਾਂ ਨੇ ਫੇਰ ਉਹਦੇ ਸਾਹਮਣੇ ਕਪੱਤ ਕਰਨਾ ਸੀ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਨੇ ਤੇ ਹੁਣ ਮੈਨੂੰ ਨਾਲ ਲੈ ਜਾਣਾ ਵਾ। ਉਹਨੇ ਕਹਿਣਾ, "ਚੱਲ ਸੰਦੀਪ ਇੱਥੋਂ, ਗੱਲਾਂ ਥੋੜੀ ਸੁਣਨੀਆਂ ਇਹਨਾਂ ਕੋਲੋਂ।"
ਤੂੰ ਏਦਾਂ ਕਰੀਂ, ਪ੍ਰਾਹੁਣੇ ਨੂੰ ਨਾ ਦੱਸੀਂ। ਉਹ ਤੋਂ ਡਰਦੀ ਤੇ ਮੈਂ ਚੁੱਪ ਕਰਕੇ ਬੈਠੀ ਆਂ, ਨਹੀਂ ਤੇ ਮੈਂ ਚੰਗੀ ਤਰ੍ਹਾਂ ਹੌਲੀਆਂ ਕਰਨੀਆਂ ਸੀ ਦੋਵੇਂ।
ਮੰਮੀ, ਪਤਾ ਲੱਗਣੋਂ ਕਿਹੜਾ ਰਹਿੰਦਾ ਵਾ? ਜੇ ਮੈਂ ਨਾ ਦੱਸੂੰਗੀ ਤੇ ਇਹਨਾਂ ਨੇ ਦੱਸ ਦੇਣਾ ਵਾ ਕਿ ਮੰਮੀ ਨੇ ਸਾਡੇ ਨਾਲ ਇਦਾਂ ਕੀਤਾ ਸੀ।
ਮੈਨੂੰ ਆਂਦੀ ਤੂੰ ਉਹਨੂੰ ਜਾਣ ਦਿੰਦੀ ਹੈ, ਪ੍ਰਾਹੁਣੇ ਨੂੰ ਕੱਲ ਹੀ ਰੋਕਿਆ ਸੀ, ਸੰਦੀਪ ਨੂੰ ਵੀ ਘੱਲ ਦਿੰਦੀ ਨਾਲ ਹੀ, ਤੂੰ ਸਾਨੂੰ ਕੱਢਣ ਡਈ ਆ।
ਮੰਮੀ, ਮੈਂ ਤੇ ਕਹਿੰਨੀ ਆ ਛੇਤੀ ਛੇਤੀ ਕੋਠੀ ਬਣੇ ਨਾ ਤੇ ਆਪਾਂ ਉੱਧਰ ਚੱਲ ਜਾਈਏ, ਐਵੇਂ ਇਹਨਾਂ ਦੀਆਂ ਗੱਲਾਂ ਸੁਣਦੇ ਰਹਿੰਦੇ ਆ।
ਮੈਂ ਤਾਂ ਕਹਿਣ ਡਈ ਬਥੇਰੀ ਵੀ ਛੇਤੀ ਬਣ ਜਾਣ।
ਹੁਣ ਮੈਂ ਗਈ ਸੀ ਮੰਮੀ ਰਸੋਈ ਵਿੱਚ, ਨਾ ਕੋਈ ਸਬਜ਼ੀ ਬਣਾਈ ਆ ਤੇ ਨਾ ਰੋਟੀ ਪਕਾਈ ਆ।
ਏਦਾਂ ਹੀ ਕਰਦੀਆਂ ਨੇ।
ਤੁਹਾਨੂੰ ਦਿੱਤੀ ਰੋਟੀ ਕਿ ਨਹੀਂ ਇਹਨਾਂ ਨੇ?
ਮੈਨੂੰ ਕਿੱਥੋਂ ਪੁੱਛਣਾ, ਆਪੇ ਮੈਂ ਦੋ ਫੁਲਕੇ ਲੈ ਕੇ ਤੇ ਖਾ ਲਈ ਤੇ ਚਾਹ ਨਾ ਬਣਾਈ ਨਾ ਕੁਛ। ਤੂੰ ਏਦਾਂ ਕਰ ਤੇ ਚਾਹ ਘੁੱਟ ਬਣਾ ਤੇ
ਲੜਨ ਨੂੰ ਬੜੀਆਂ ਸ਼ੇਰ ਵਾ ਤੇ ਜੇ ਕੰਮ ਨੂੰ ਕਹੀਏ ਨਾ ਤੇ ਕੰਮ ਨਹੀਂ ਕਰਦੀਆਂ ਕੁਝ ਵੀ।
ਕੰਮ ਤੇਰੇ ਵੱਲ ਵੇਂਹਦੀਆਂ ਈ ਵੀ ਇਹ ਕਰੇ, ਵੀ ਆਣ ਕੇ ਬੈਠੀ ਆ। ਇਸੇ ਕਰਕੇ ਨਹੀਂ ਕਰਦੀਆਂ, ਚੁੱਪ ਕਰਕੇ ਨੁੱਕਰਾਂ 'ਚ ਵੜੀਆਂ ਰਹਿੰਦੀਆਂ ਈ।
ਇਹਨਾਂ ਨੂੰ ਲੋੜ ਵੀ ਕੀ ਆ ਮੰਮੀ, ਮੇਰੇ ਭਰਾ ਚੰਗੇ ਹੋਣ ਨਾ ਤੇ ਭਰਜਾਈਆਂ ਏਦਾਂ ਕਰਨ ਨਾ?
ਭਰਾ ਵੀ ਮਗਰ ਲੱਗੇ ਆ, ਤਾਂ ਹੀ ਤੇ ਏਦਾਂ ਕਰਨ ਡਈਆਂ ਨੇ, ਹੋਰ ਕਿਹੜੀ ਗੱਲ ਵਾ?
ਮੰਮੀ, ਅੱਗੇ ਤੇ ਤੁਹਾਡੇ ਤੋਂ ਡਰਦੇ ਹੁੰਦੇ ਸੀ।
ਹੁਣ ਕਿੱਥੋਂ ਡਰਦੇ ਨੇ?
ਹੁਣ ਤੇ ਡਰ ਵੀ ਲੱਥ ਗਿਆ ਵਾ।
ਮੇਰੀ ਗੱਲ ਸੁਣ, ਹੁਣ ਉਹਨਾਂ ਦੀ ਸੁਣਨੀ, ਮੇਰੀ ਥੋੜੀ ਸੁਣਨੀ ਆ।
ਸਰਜੀਤ ਭਾਜੀ ਵੱਲ ਵੇਖ ਲਓ।
ਆਹੋ।
ਜਿਹੜਾ ਵੀ ਕੰਮ ਕਰਨਾ ਤੁਹਾਨੂੰ ਪੁੱਛ ਕੇ ਕਰਨਾ, ਜਿਹੜੀ ਵੀ ਸਲਾਹ ਕਰਨੀ ਤੁਹਾਨੂੰ ਪੁੱਛ ਕੇ। ਹੁਣ ਵੇਖ ਲਓ, ਪੁੱਛਦੇ ਕਿਤੇ?
ਪੁੱਛਦੇ ਹੀ ਨਹੀਂ, ਹੁਣ ਉਹਨਾਂ ਨੂੰ ਪੁੱਛ ਪੁੱਛ ਕੇ ਤੁਰਦੇ ਨੇ ਜਿੱਥੇ ਜਾਣਾ ਵਾ।
ਜਿੱਦਣ ਦੇ ਮੰਮੀ ਅਸੀਂ ਆਏ ਆ, ਉਹ ਸੌਦਾ ਵਰਤਣ ਡੇ ਨਾ।
ਆਹੋ।
ਹੁਣ ਕਿੱਥੇ ਗਏ ਪੈਸੇ? ਉਦੋਂ ਤੇ ਕਹਿੰਦੀ ਸੀ ਮੈਂ ਪੈਸੇ ਦੇ ਦੂੰਗੀ।
ਜਾਣ ਕੇ ਕਰਦੀਆਂ ਨੇ ਵੀ ਇਹੋ ਹੀ ਵੀ ਇਹ ਖਾਣ ਡੇ ਤੇ ਇਹ ਵੀ ਲਿਆਉਣ। ਤੈਨੂੰ ਕੀ ਪਤਾ ਵਾ, ਇਹ ਚਲਾਕੀ ਖੇਡਦੀ ਆ। ਜਿੱਦਣ ਨਾ ਦਲਜੀਤ ਘਰ ਹੋਈ, ਉਦਣ ਇਹਨੂੰ ਮੈਂ ਕੱਢਣਾ ਘਰੋਂ। ਦਲਜੀਤ ਨੇ ਰੋਕ ਲਿਆ ਸੀ।
ਮੰਮੀ, ਜੇ ਹੁਣ ਰੋਕੂਗੀ ਨਾ, ਨਾਲ ਇਹਨੂੰ ਵੀ ਕੱਢਿਓ।
ਏਦਾਂ ਹੀ ਕਰਨਾ।
ਪਤਾ ਲੱਗੂਗਾ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਹੀ।
ਤੂੰ ਫਿਕਰ ਨਾ ਕਰ, ਏਦਾਂ ਹੀ ਕਰਨਾ ਮੈਂ। ਇੱਕ ਵਾਰੀ ਤੇ ਕੱਢ ਕੇ ਮੈਨੂੰ ਦੱਸਣਾ ਮਜ਼ਾ ਜਿਹੜੀ ਕਿ ਤੈਨੂੰ ਗੱਲਾਂ ਕਰਦੀ ਆ ਨਾ, ਇਹਨੂੰ ਪਤਾ ਲੱਗੂਗਾ।
ਮੰਮੀ, ਤੁਸੀਂ ਨਾ ਕੋਈ ਵੀ ਟੈਨਸ਼ਨ ਲਿਆ ਕਰੋ, ਠੀਕ ਆ ਨਾ? ਜੇ ਏਦਾਂ ਤੁਸੀਂ ਉਦਾਸ ਬੈਠੇ ਰਹਿੰਦੇ ਆ ਨਾ, ਫਿਰ ਉਹ ਮੈਨੂੰ ਪੁੱਛਦੇ ਆ ਕਿ ਮੰਮੀ ਨੂੰ ਕੀ ਗੱਲ ਹੋਈ ਆ।
ਉਹਨਾਂ ਤੇ ਪੁੱਛਣਾ ਹੀ ਆ, ਵੇਖ ਲੈਂਦਾ ਮੂੰਹ ਵੀ ਕਿਉਂ।
ਇੰਨਾ ਹੀ ਸੋਚ ਲੈਣ ਕਿ ਚੱਲ ਜਿੰਨਾ ਚਿਰ ਕੋਠੀ ਨਹੀਂ ਬਣਦੀ, ਓਨਾ ਚਿਰ ਹੀ ਇੱਥੇ ਰਹਿਣਾ ਉਹਨਾਂ ਨੇ, ਫਿਰ ਚੱਲੀ ਜਾਣਾ ਆਪਾਂ।
ਉਹ ਤਾਂ ਨਸੀਹਤ ਦੇਣ ਡਈਆਂ ਨੇ, ਤੈਨੂੰ ਕੀ ਪਤਾ ਵਾ।
ਚਲੋ ਠੀਕ ਆ ਮੰਮੀ, ਚਾਹ ਤੇ ਮੈਂ ਬਣਾ ਦਿੰਨੀ ਆ ਤੁਹਾਨੂੰ, ਪਰ ਰੋਟੀ ਮੈਂ ਇਹਨਾਂ ਕੋਲ ਬਣਵਾਉਣੀ ਆ।
ਤੂੰ ਕਹੀਂ ਜਾ ਕੇ ਰੋਟੀ ਬਣਾਓ।
ਕੋਈ ਗੱਲ ਨਹੀਂ, ਮੈਂ ਕਹਿੰਨੀ ਆ ਜਾ ਕੇ।
ਲੱਗਦਾ ਇਹਨੂੰ ਤੁਰੀ ਆਉਂਦੀ ਆ, ਪਤਾ ਨਹੀਂ ਇਹਨੇ ਹੁਣ ਕਿਹੜਾ ਬੰਬ ਸੁੱਟਣਾ ਈ।
ਭਾਬੀ।
ਆ ਜਾ ਸੰਦੀਪ।
ਤੁਸੀਂ ਬੜੇ ਰਜਾਈ ਵਿੱਚ ਵੜ ਕੇ ਬੈਠੇ ਆ।
ਬਹਿਣਾ ਕੀ ਆ?
ਕੰਮ ਕਾਰ ਦਾ ਫਿਕਰ ਤੇ ਤੁਹਾਨੂੰ ਕੋਈ ਹੈ ਨਹੀਂ ਆ।
ਨਾ ਤੂੰ ਕੋਈ ਹਾਲ ਨਾ ਕੋਈ ਚਾਲ, ਮੈਂ ਤੇਰੇ ਬਿਮਾਰ ਪਈ ਆ ਤੇ ਮੈਂ ਕਿਹਾ ਕੋਈ ਮੈਨੂੰ ਪੁੱਛੇਗਾ ਆਣ ਕੇ ਕਿ ਦਵਾਈ ਦਾਰੂ ਲੈ ਦਈਏ, ਤੂੰ ਤੇ ਮੈਨੂੰ ਆਉਂਦਿਆਂ ਹੀ ਪੈ ਗਈ ਆ।
ਕਾਹਦਾ ਹਾਲ ਚਾਲ ਤੁਹਾਨੂੰ ਪੁੱਛਾਂ ਮੈਂ?
ਆਹੋ।
ਮੰਮੀ ਨਾਲ ਲੜਨ ਲੱਗਿਆ ਤੁਸੀਂ ਵੇਂਹਦੇ ਨਹੀਂ ਆ।
ਤੇ ਮੰਮੀ ਨਹੀਂ ਵੇਂਹਦੀ ਲੜਨ ਲੱਗਿਆ, ਉਹ ਤੇ ਇੱਕਦਮ ਐ ਪੈ ਜਾਂਦੀ ਜਿੱਦਾਂ ਪਤਾ ਨਹੀਂ ਕੀ ਹੋ ਗਿਆ।
ਜਦੋਂ ਤੁਸੀਂ ਮੰਮੀ ਨਾਲ ਏਦਾਂ ਕਰਦੇ ਆ ਤੇ ਮੰਮੀ ਤਾਂ ਹੀ ਪੈਂਦੇ ਤੁਹਾਨੂੰ।
ਮੰਮੀ ਤਾਂ ਹੀ, ਮੰਮੀ ਕਿਹੜੇ ਕੰਮ ਚੰਗੇ ਕਰਨ ਡਈ ਆ? ਮੰਮੀ ਅੱਜ ਤੇ ਸਿੰਮੀ ਨੂੰ ਕੱਢਣ ਡਈ ਆ, ਕੱਲ ਨੂੰ ਮੈਨੂੰ ਕੱਢੇਗੀ।
ਜਦੋਂ ਤੁਸੀਂ ਨਹੀਂ ਚੰਗੇ ਕੰਮ ਕਰਦੇ ਤੇ ਮੰਮੀ ਨੇ ਤੇ ਫਿਰ ਆਪੇ ਕੱਢਣਾ ਵਾ।
ਨਹੀਂ, ਅਸੀਂ ਕੀ ਮਾੜੇ ਕੰਮ ਕਰਨ ਡੀਆਂ? ਚੰਗੇ ਤੇ ਕੰਮ ਤੁਸੀਂ ਨਹੀਂ ਕਰਨ ਡੀਆਂ, ਤੁਹਾਡੇ ਕਰਕੇ ਤੇ ਘਰ 'ਚ ਲੜਾਈ ਪਈ ਆ।
ਭਾਬੀ, ਸਾਡਾ ਕਰਕੇ ਲੜਾਈ ਨਹੀਂ ਪਈ ਹੈਗੀ।
ਨਹੀਂ, ਪਹਿਲਾਂ ਕਿਉਂ ਨਹੀਂ ਅਸੀਂ ਲੜਦੀਆਂ?
ਸਿੰਮੀ ਭਾਬੀ ਜਾਣ ਜਾਣ ਕੇ ਲੜਾਈਆਂ ਲੈਂਦੀ ਆ।
ਸਿੰਮੀ ਨੇ ਤੇ ਆਪੇ ਲੜਨਾ ਵਾ, ਉਹਨੂੰ ਉਹਦਾ ਥਾਂ ਨਹੀਂ ਦੇਣ ਡੇ ਤੁਸੀਂ, ਉਹਦੇ ਥਾਂ 'ਚ ਤੁਸੀਂ ਕੋਠੀ ਪਾਉਣ ਡੇ ਜੇ।
ਜਦੋਂ ਮੰਮੀ ਨੇ ਕਹਿਤਾ ਸੀ ਤੁਹਾਡੇ ਦੋਵਾਂ ਦੀ ਕੋਠੀ ਇੱਥੇ ਬਣਾਈ ਆ, ਫਿਰ ਤੁਸੀਂ ਉੱਧਰ ਕੀ ਲੱਭਦੇ ਫਿਰਦੇ? ਮੰਮੀ ਦਾ ਵੀ ਤੇ ਹਿੱਸਾ ਨਿਕਲਣਾ ਹੀ ਆ ਨਾ।
ਨਹੀਂ, ਮੰਮੀ ਦਾ ਹਿੱਸਾ ਨਿਕਲੇ, 100 ਵਾਰੀ ਨਿਕਲੇ। ਮੰਮੀ ਤੈਨੂੰ ਜੋ ਕੋਠੀ ਪਾ ਕੇ ਦਿੰਦੀ, ਉਹੀ ਉਹਨੂੰ ਸਿੰਮੀ ਨੂੰ ਪਾ ਕੇ ਦੇਵੇਂ ਹਾਂ ਕੋਠੀ।
ਜਦੋਂ ਤੁਹਾਨੂੰ ਇੱਥੇ ਪਾਤੀ ਆ, ਤੁਸੀਂ ਫਿਰ ਬਾਰ-ਬਾਰ ਉਹੀ ਗੱਲ ਕਰੀ ਜਾਣ ਡੇ।
ਅੱਛਾ, ਇੱਥੇ ਮੇਰੀ ਕੋਠੀ ਪਈ ਆ, ਉੱਥੇ ਸਿੰਮੀ ਦੀ ਪੈਣੀ ਆ।
ਤੇ ਉਦੋਂ ਤੁਸੀਂ ਕਿਉਂ ਕਿਹਾ ਸੀ ਕੋਈ ਗੱਲ ਨਹੀਂ, ਅਸੀਂ ਦੋਵੇਂ ਜਣੀਆਂ ਰਲ ਕੇ ਰਿਹਾ ਕਰਾਂਗੇ?
ਰਲ ਕੇ ਤੇਰੇ ਸਾਰੇ ਸਿਆਪੇ ਹੋਏ ਆ, ਹੋਰ ਨਹੀਂ ਕਿਸੇ ਦੇ ਹੋਣੇ।
ਆਹੋ, ਹੁਣ ਸਾਡੇ ਸਿਆਪੇ ਹੋਣੇ ਆ ਕਿ।
ਆਹੋ, ਉੱਥੇ ਪਾ ਕੇ ਦੇਵੇਂ ਹਾਂ ਤੈਨੂੰ ਕੋਠੀ।
ਚੁੱਪ ਕਰਕੇ ਨਾ ਉੱਠ ਕੇ ਤੇ ਰੋਟੀ ਪਾਣੀ ਬਣਾਓ, ਮੇਰੇ ਜਿੱਦਣ ਦੀ ਮੈਂ ਆਈ ਆ ਨਾ, ਉਦੋਂ ਦੀ ਮੈਂ ਬਣਾਉਣ ਡਈ ਰੋਟੀ ਪਾਣੀ ਕਿ ਚੱਲ ਕੋਈ ਗੱਲ ਨਹੀਂ, ਲੜਾਈ ਨਾ ਪਵੇ।
ਸਾਡੇ ਕੋਲ ਨਹੀਂ ਬਣਦਾ। ਆਹੋ, ਬਣਾਓ ਆਪੇ ਬਣਾਉਣਾ ਤੇ। ਅੱਛਾ ਨਾ, ਸਾਨੂੰ ਤੇ ਤੂੰ ਟੌਰ ਨਾ ਦੇਣ ਡਈ ਆ ਬਿਠਾ ਕੇ। ਨਹੀਂ, ਤੂੰ ਗੱਲ ਕਰਨੀ ਆ ਰੋਟੀ ਦੀ, ਜੇ ਮੰਮੀ ਅੱਜ ਸਾਨੂੰ ਘਰੋਂ ਕੱਢ ਦੇ, ਫੇਰ ਕਿੰਨੇ ਰੋਟੀ ਪਕਾਉਣੀ? ਫੇਰ ਹੀ ਤੁਸੀਂ ਮਾਵਾਂ ਧੀਆਂ ਨੇ ਪਕਾਉਣੀ ਕਿ ਜਾਂ ਕੋਈ ਨੌਕਰ ਆ ਜਾਣੇ ਪਕਾਉਣ ਵਾਸਤੇ? ਜੇ ਤੁਹਾਨੂੰ ਬਿਠਾ ਕੇ ਖਵਾਈ ਜਾਈਏ ਨਾ, ਫੇਰ ਅਸੀਂ ਬੜੀਆਂ ਚੰਗੀਆਂ ਵਾਂ। ਹੁਣ ਤੁਹਾਨੂੰ ਕੰਮ ਕਰਨਾ ਪੈਣ ਡਿਆ ਨਾ, ਹੁਣ ਤੁਹਾਨੂੰ ਗਸ਼ ਪੈਣ ਡਈ, ਕੋਈ ਕੋਈ ਕੰਮ ਕਰਦੇ ਤੇ ਕਦੀ ਕੋਈ ਕਰਦੇ ਕੰਮ।
ਸਾਨੂੰ ਗਸ਼ ਨਹੀਂ ਪੈਣ ਡਈ ਹੈਗੀ।
ਆਹੋ।
ਮੈਂ ਜਿੱਦਣ ਦੀ ਆਈ ਆ ਨਾ, ਕੰਮ ਕਰਕੇ ਖਾਣ ਡਈ ਆ।
ਅੱਛਾ।
ਨਾਲੇ ਤੁਸੀਂ ਮੈਨੂੰ ਕਿੱਦਣ ਬਿਠਾ ਕੇ ਖਵਾਲੀ ਰੋਟੀ?
ਨਹੀਂ, ਜੇ ਤੂੰ ਜੇ ਤੂੰ ਇੱਥੇ ਕੰਮ ਕਰਕੇ ਖਾਣ ਡਈ, ਉਹੀ ਆਪਣੇ ਸਹੁਰੇ ਖਾਂਦੀ ਹਾਂ ਕੰਮ ਕਰਕੇ।
ਇੱਕ ਦਿਨ ਨਹੀਂ ਬਿਠਾ ਕੇ ਖਵਾਲੀ ਰੋਟੀ ਜਦੋਂ ਮੈਨੂੰ ਸਹੁਰਿਆਂ ਰੱਖਿਆ ਨਹੀਂ ਆ ਤੇ ਮੈਂ ਉੱਥੇ ਕੀ ਕਰਨ ਜਾਵਾਂ ਭਲਾ?
ਤੇਰੇ ਲੱਛਣ ਨਹੀਂ ਚੰਗੇ, ਉਹਨਾਂ ਨੇ ਤੇ ਆਪੇ ਰੱਖ ਲੈਣਾ ਸੀ।
ਮੇਰੇ ਲੱਛਣ ਚੰਗੇ ਸੀ?
ਆਹੋ।
ਤੁਸੀਂ ਮੇਰੇ ਲੱਛਣ ਵੇਖਣ ਗਈਆਂ ਸੀ ਕਿ ਲੱਛਣ ਚੰਗੇ ਆ ਜਾਂ ਨਹੀਂ ਚੰਗੇ?
ਲੱਛਣ ਵੇਖਣ ਲੱਛਣ ਨਹੀਂ ਆ ਚੰਗੇ, ਤਾਂ ਹੀ ਤੈਨੂੰ ਉਹਨਾਂ ਕੱਢਿਆ।
ਤੁਸੀਂ ਲੱਛਣ ਕਿੰਨੇ ਕੁ ਕਰਨ ਡੀਆਂ, ਕਿੰਨੇ ਕੁ ਵਧੀਆ ਕਰਨ ਡੀਆਂ?
ਇਹ ਤੇਰੇ ਸਾਰੇ ਤੇਰੇ ਕਾਰਨਾਮੇ ਹੋਣ ਡੇ ਆ।
ਜਿੱਦਾਂ ਤੁਸੀਂ ਕਰਨ ਡੀਆਂ ਨਾ ਸੱਸ
ਤੂੰ ਚੱਲ ਗਈ ਨਾ, ਸਾਰਾ ਕੁਝ ਵਧੀਆ ਹੋ ਜਾਣਾ। ਜੇ ਤੂੰ ਇੱਥੇ ਰਹਿਣਾ ਨਾ, ਇੱਥੇ ਲੜਾਈ ਨਹੀਂ ਮੁੱਕਣੀ, ਇੱਥੇ ਨਵੇਂ ਤੋਂ ਨਵੀਂ ਲੜਾਈ ਹੁੰਦੀ ਰਹਿਣੀ ਆ।
ਤੇ ਇਸੇ ਕਰਕੇ ਫਿਰ ਮੈਂ ਬੈਠੀ ਆ।
ਆਹੋ, ਤਾਂ ਹੀ ਤੂੰ ਬੈਠੀ ਆ ਕਿ ਇੱਥੇ ਲੜਾਈ ਹੁੰਦੀ ਰਵੇ, ਨਾ ਅਸੀਂ ਸੁਖੀ ਤੇ ਨਾ ਤੂੰ ਸੁਖੀ।
ਜਦੋਂ ਤੁਸੀਂ ਚੁੱਪ ਹੀ ਨਹੀਂ ਕਰਦੀਆਂ, ਕੋਈ ਦਿਨ ਸੁੱਕਾ ਜਾਣ ਦਿੰਦੀਆਂ ਤੁਸੀਂ?
ਸੁੱਕਾ ਤੇ ਤੁਸੀਂ ਨਹੀਂ ਜਾਣ ਦਿੰਦੀਆਂ, ਤੁਸੀਂ ਤੇ ਵੇਹਨੀਆਂ ਪਤਾ ਨਹੀਂ ਇਹ ਵਿਹਲੀਆਂ ਬੈਠੀਆਂ, ਚੱਲ ਜਾ ਕੇ ਇਹਨਾਂ ਨਾਲ ਮੱਥਾ ਲਾਈਏ ਜਾ ਕੇ।
ਆਹੋ, ਕੰਮ ਕੀਤਾ ਵੀ ਕਿਹੜਾ ਵਾ ਕਦੀ? ਜਿੱਦਣ ਦੀ ਮੈਂ ਆਈ ਆ ਨਾ, ਕਦੀ ਕੋਈ ਬਿਸਤਰੇ 'ਚ ਵੜ ਜਾਂਦਾ, ਕਦੀ ਕੋਈ ਵੜ ਜਾਂਦਾ। ਤੁਹਾਡੇ ਕੋਲ ਬਹਾਨਾ ਹੁੰਦਾ ਸਿਰ ਪੀੜ ਹੋਣ ਡਈ ਆ, ਉਹਦੇ ਕੋਲ ਬਹਾਨਾ ਹੁੰਦਾ ਮੈਨੂੰ ਬੁਖਾਰ ਚੜਿਆ ਵਾ। ਅਸੀਂ ਵਾਧੂ ਆਈਆਂ ਵਾਂ ਜਾਂ ਲੋਹੇ ਦੀਆਂ ਬਣੀਆਂ ਕੰਮ ਕਰਦੀਆਂ ਰਹੀਏ?
ਅੱਛਾ, ਤੇ ਕੰਮ ਕਰਦਿਆਂ ਕੋਈ ਲਿੱਸਾ ਨਹੀਂ ਹੋ ਜਾਂਦਾ? ਜੇ ਕਰਨ ਡੀਆਂ ਤੇ ਫੇਰ ਕੀ ਹੋ ਗਿਆ? ਕਰਨ ਡੀਆਂ, ਅਸੀਂ ਨਹੀਂ ਇੰਨੇ ਸਾਲਾਂ ਤੋਂ ਕਰਨ ਡੀਆਂ?
ਜੇ ਹਾਂ ਗੱਲ ਵਾ ਨਾ, ਤੇ ਕੋਈ ਗੱਲ ਨਹੀਂ, ਫਿਰ ਬਣਾ ਲਾਂਗੇ ਅਸੀਂ ਆਪਣੀ ਰੋਟੀ ਤੇ ਬਣਾਓ ਤੁਸੀਂ।
ਆਹੋ, ਅਸੀਂ ਤੇ ਫਿਰ ਬਣਾ ਹੀ ਲੈਣੀ ਆ।
ਫਿਰ ਠੀਕ ਹੋ ਜਾਣਾ ਵਾ ਨਾ।
ਤੁਸੀਂ ਆਪਣੀ ਪਕਾ ਲਓ ਤੇ ਅਸੀਂ ਆਪਣੀ ਪਕਾ ਕੇ ਖਾ ਲਾਂਗੀਆਂ। ਤੁਸੀਂ ਸਾਡੇ ਤੇ ਅਹਿਸਾਨ ਨਾ ਕਰੋ।
ਮੈਂ ਕਦੋਂ ਕਹਿਣ ਡਈ ਕਿ ਨਾ ਬਣਾਓ ਤੁਸੀਂ ਰੋਟੀ?
ਆਹੋ, ਕਲੇਸ਼ ਕਰਨਾ ਤੇ ਫਿਰ ਰੋਟੀ ਪਕਾਉਣੀ ਆ।
ਤੇ ਕਲੇਸ਼ ਤੇ ਤੁਸੀਂ ਪਾਉਣ ਡੀਆਂ ਵਾ।
ਨਾ, ਇਹ ਤੂੰ ਸਾਰਾ ਕਸੂਰ ਸਾਡਾ ਹੀ ਕੱਢਿਆ ਕਰੋ, ਆਪਣਾ ਨਾ ਕੱਢਿਆ ਕਰੋ ਤੁਸੀਂ ਕੋਈ ਵੀ।
ਅੱਛਾ।
ਆਹੋ।
ਕੋਈ ਗੱਲ ਨਹੀਂ, ਜਿੱਦਾਂ ਦੇ ਮੇਰੇ ਤੇ ਦਿਨ ਆਏ ਆ ਨਾ, ਕੋਈ ਪਤਾ ਨਹੀਂ ਹੁੰਦਾ, ਰੱਬ ਤੁਹਾਡੇ ਤੇ ਫਿਰ ਲਿਆਊਗਾ।
ਦਿਨ ਸੰਦੀਪ ਤੂੰ ਆਪ ਲਿਆਂਦੇ ਆ ਆਪਣੇ ਤੇ, ਕਿਸੇ ਨੇ ਨਹੀਂ ਲਿਆਂਦੇ।
ਤੁਹਾਡੇ ਵਰਗੀਆਂ ਭਰਜਾਈਆਂ ਤੇ ਰੱਬ ਕਿਸੇ ਨੂੰ ਨਾ ਦਵੇ, ਜਿੱਦਾਂ ਦੀ ਤੁਸੀਂ ਹੈਗੀਆਂ ਵਾ।
ਤੇ ਤੇਰੇ ਵਰਗੀ ਨਨਾਣ ਵੀ ਨਾ ਫਿਰ ਕਿਸੇ ਨੂੰ ਦਵੇ।
ਚਲੋ ਠੀਕ ਆ।
ਆਹੋ।
ਤੁਹਾਡੇ ਨਾਲ ਮੈਂ ਆਡਾ ਲੈਣ ਨਹੀਂ ਆਈ, ਠੀਕ ਆ ਨਾ?
ਆਡਾ ਲੈਣ ਨਾ ਤੂੰ ਹਾਲ ਨਹੀਂ ਚਾਲ ਨਹੀਂ ਤੇ ਆਣ ਕੇ ਆਉਂਦਾ ਰੋਟੀ ਪਕਾਓ।
ਉੱਠ ਕੇ ਤੇ ਰੋਟੀ ਬਣਾ ਲਓ। ਮੇਰੇ ਕੋਲ ਨਹੀਂ ਬਣਦੀ ਹੈਗੀ।
ਨਹੀਂ ਪੱਕਦੀ ਨਾ ਪਕਾ, ਜਾ ਤੂੰ। ਆਈ ਵੱਡੀ ਤੂੰ। ਮੈਂ ਤੇ ਇਹੋ ਚਾਹੁੰਦੀ ਸੀ, ਆਪਣੀਆਂ ਪਕਾਓ ਤੁਸੀਂ ਤੇ ਆਪਣੀਆਂ ਪਕਾਈਏ ਅਸੀਂ। ਚੰਗਾ ਸਗੋਂ ਆਪੋ ਆਪਣੀ ਖਾਣਗੇ ਤੇ ਸੌਣਗੇ। ਏਦਾਂ ਤਾਂ ਅੰਤਰ ਕਲੇਸ਼ ਹੀ ਰਹਿਣਾ ਵਾ ਕਿ ਸਾਡੀ ਰੋਟੀ ਨਹੀਂ ਪੱਕੀ ਤੇ ਤੁਹਾਡੀ ਨਹੀਂ ਪੱਕੀ। ਆਪੋ ਆਪਣੀ ਖਾਣਗੇ ਤੇ ਚੰਗਾ ਸਗੋਂ। ਮੈਂ ਤਾਂ ਕਹਿੰਦੀ ਜਿਹੜਾ ਕਲੇਸ਼ ਮੁੱਕਦਾ ਉਹੀ ਚੰਗਾ ਵਾ, ਪਰ ਇਹਨਾਂ ਨੇ ਕਿੱਥੋਂ ਮੁੱਕਣ ਦੇਣਾ। ਚੰਗਾ ਹੋਇਆ ਮੈਨੂੰ ਸਿੰਮੀ ਨੇ ਫੋਨ ਕਰਕੇ ਦੱਸਤਾ ਵਾ ਕਿ ਰੋਟੀ ਨਾ ਬਣਾਈ, ਇਹਨਾਂ ਨੇ ਤਾਂ ਪੱਕੀਆਂ ਪਕਾਈਆਂ ਤੇ ਬਹਿ ਜਾਣਾ ਸੀ। ਚੰਗਾ ਸਗੋਂ ਕੋਠੇ ਤੇ ਬੈਠੀ ਹੈ, ਆਓ ਆਪੇ ਪਕਾਉਣ ਤੇ ਨਾਲੇ ਖਾਣ, ਨਾਲੇ ਪਤਾ ਲੱਗੇ।